ਕੋਈ ਸਾਡੇ ਇੱਥੇ ਅਸੀਂ ਤੋਗਾ ਜਿਹੜਾ ਹਸਨਪੁਰ ਦਾ ਇਹ ਪੁਲ ਆ, ਇਹ ਚੋਏ ਦੇ ਸਰਹੰਦ ਚੋਏ ਦੇ ਅਸੀਂ ਪੁਲ ਤੇ ਖੜੇ ਆ। ਇੱਥੇ ਪਹਿਲੀ ਬਰਸਾਤ ਪ੍ਰੀ ਮਾਨਸੂਨ ਦੀ ਹੋਈ ਆ। ਇਹ ਪਹਿਲੀ ਬਾਰਿਸ਼ ਦੇ ਵਿੱਚ ਹੀ ਇਹ ਪੁਲ ਸਾਰੇ ਖੁੱਲ ਗਏ, ਜਿਹੜੀ ਹਿਸਾਬ ਓਵਰਫਲੋ ਇਹ ਪਹਿਲੀ ਵਾਰ ਤੇ ਹੋ ਗਿਆ। ਇਹਦੇ ਵਿੱਚ ਹਜ਼ਾਰਾਂ ਹੀ ਦਰਖਤ ਗਿਰਿਆ ਪਿਆ ਸਰਹੰਦ ਚੋਅ ਦੇ ਵਿੱਚ। ਇਹਦੀ ਕੋਈ ਸਫਾਈ ਨਹੀਂ ਕਰ ਰਿਹਾ ਪ੍ਰਸ਼ਾਸਨ। ਪਿਛਲੇ ਲੰਮੇ ਸਮੇਂ ਤੋਂ ਵੀ 33 ਸਾਲ ਹੋ ਗਏ ਇਹਦੀ ਸਫਾਈ ਹੋਈ ਨੂੰ। ਸੰਨ 93 ਦੇ ਵਿੱਚ ਸਫਾਈ ਹੋਈ ਸੀ। ਉਦੋਂ ਬਾਅਦ ਮੁੜ ਕੇ ਕਿਸੇ ਵੀ ਸਰਕਾਰ ਨੇ ਕੋਈ ਇਹਦੀ ਸਫਾਈ ਨਹੀਂ ਕਰਾਈ। ਹਰੇਕ ਵਾਰ ਜਦੋਂ ਵੀ ਸਾਡੇ ਫਸਲਾਂ ਮਰ ਜਾਂਦੀਆਂ ਨੇ, ਫਿਰ ਮੁਆਵਜ਼ੇ ਦੇਣ ਜ਼ਰੂਰ ਆਉਂਦੇ ਨੇ, ਕਿਸੇ ਨੂੰ ਦੇਤਾ, ਕਿਸੇ ਕੋਈ ਰਹਿ ਗਿਆ, ਬਾਕੀ ਮਾੜਾ ਮੋਟਾ। ਜੇ ਉਹੀ ਪੈਸਾ ਇਹ ਫੰਡਾਂ ਦਾ ਇਹਨੂੰ ਪਟਾਇਆ ਜਾਵੇ, ਇਹਦੇ ਦਰਖਤ ਚੁਕਾਏ ਜਾਣ, ਸਫਾਈ ਕੀਤੀ ਜਾਵੇ, ਬੇਲਾਦ ਕਢਾਏ ਜਾਵੇ, ਤਾਂ ਬਹੁਤ ਜਿਵੇਂ ਕਿਸਾਨਾਂ ਦਾ ਇੱਥੋਂ ਜਿਹੜਾ।